ਸ਼ਾਬਾਸ਼ ਜੀ, ਪਾ ਦਿਓ।
ਕਰਾ ਦੇਣੇ, ਕਰਾ ਦੇਣੇ।
ਹਾਂ ਹਾਂ,
ਭਾਈ ਹੋਈ ਹੋ ਗਿਆ।
ਉਧਰ ਉਧਰ ਪਾਓ ਪਿੱਛੇ।
ਮੇਅਰ ਸਾਹਿਬ ਦੇ ਪਾ ਦਿਓ, ਮੇਅਰ ਸਾਹਿਬ ਦੇ।
ਪਾਵਲਾ ਸਾਹਿਬ ਇੱਥੇ ਹੀ ਆ। ਚਲੋ, ਧੰਨਵਾਦ ਜੀ, ਬਹੁਤ ਬਹੁਤ ਵਧਾਈ, ਮੁਬਾਰਕਬਾਦ। ਆ ਲਓ, ਆ ਲਓ, ਸ਼ਾਬਾਸ਼, ਆ ਲਓ, ਫੜਾ ਦਿਓ। ਸਤਿ ਸ਼੍ਰੀ ਅਕਾਲ ਮੈਡਮ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਆ ਜਾਓ ਜੀ, ਆ ਜਾਓ। ਲਿਆਓ ਜੀ, ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਅੱਛਾ। ਲਿਆਓ, ਆਓ ਜੀ, ਦੱਸੋ ਜੀ, ਆ ਜਾਓ, ਡਿਜ਼ਾਈਨ ਦਿਖਾ ਦਿਓ। ਆ ਜਾਓ, ਸ਼ਾਬਾਸ਼। ਹਾਂ ਹਾਂ,
ਸਰ, ਇਹ ਟੋਟਲ ਸਾਡੀ ਨਾ 16 ਕਨਾਲ।
ਕਿੰਨੀ?
ਟੋਟਲ 16 ਕਨਾਲ।
16 ਕਨਾਲ।
16 ਕੈਨਾਲ ਚ ਹੈ। ਓਕੇ ਓਕੇ, 2 ਏਕੜ ਹੋ ਜਾਣੀ, ਠੀਕ ਹੈ ਜੀ।
ਸਰ, ਜਿਹੜੀ ਅਸੀਂ ਬਿਲਡਿੰਗ ਦੀ ਕੀਤੀ ਹੈ, ਇਹਦੇ ਵਿੱਚ ਹੈਗੀ ਹੈ 11 ਕਨਾਲ ਦੇ ਵਿੱਚ fire brigade office ਸਾਰਾ।
fire brigade office, ਠੀਕ ਹੈ ਜੀ।
ਹਾਂਜੀ, ਇਹ 11 ਕਨਾਲ ਦੇ ਵਿੱਚ ਬਣਾਉਣਾ ਆਹ।
ਓਕੇ
ਸਰ, ਦੋ ਸ਼ੈੱਡ ਆ ਗਏ ਸਾਡੇ ਗੱਡੀਆਂ ਲਈ, ਵਹੀਕਲ ਲਈ।
ਜੀ, ਵਹੀਕਲਸ ਲਈ, ਠੀਕ ਹੈ ਜੀ। ਹਾਂ ਹਾਂ,
ਇਹ ਆਫਿਸ ਆ ਗਿਆ ਸਰ ਸਾਰਾ, ਇਹ ਸਟੋਰ ਆ ਗਿਆ ਇਹਨਾਂ ਦਾ, ਇਹ ਸਟਾਫ ਦੇ ਕਮਰੇ ਆ ਗਏ।
ਠੀਕ ਹੈ ਜੀ।
ਅਸੀਂ ਇਹਦੇ ਸਰ ਲੇਡੀ ਸਟਾਫ ਦੇ ਲਈ ਵੀ ਰੱਖਿਆ ਇੱਕ
ਰੂਮ ਹੈਗਾ, ਹਾਂ, ਲੇਡੀਜ਼ ਵੀ ਭਰਤੀ ਹੋ ਰਹੀਆਂ, ਕੀਤੀਆਂ ਸੀ, ਆਪਾਂ ਕਰ ਰਹੇ ਹਾਂ ਜੀ।
ਹਾਲ। ਹਾਂਜੀ, ਉਹਨਾਂ ਦਾ ਰੱਖਿਆ ਜੀ।
ਵੈਰੀ ਗੁੱਡ ਜੀ ਜੀ, ਹੂੰ ਜੀ ਜੀ, ਮੋਰੇ ਗ੍ਰੀਨ ਏਰੀਆ ਆ ਗਿਆ ਨਾ।
ਇਹ ਪਾਰਕਿੰਗ ਆ ਗਈ ਹੈ ਜੀ। ਇਧਰ ਇਹ ਮੇਨ ਐਂਟਰੈਂਸ ਹੈ, ਐਂਟਰੈਂਸ ਆਇਆ, ਦੋ ਐਂਟਰੈਂਸ ਲੈ ਲਈਆਂ ਸਰ। ਹਾਂ, ਤੇ ਸਰ ਇਹ ਸਾਡੇ ਕੋਲ ਸੀਗਾ 100 ਬਾਈ 218 ਦਾ, ਇਹ ਪਾਕਟ ਬਚ ਗਈ ਹੈ।
Very good.
ਇੱਥੇ ਅਸੀਂ ਕਮਰਸ਼ੀਅਲ ਕੋਈ ਕੰਪਲੈਕਸ ਕੱਟਾਂਗੇ ਅੱਗੇ ਇਹਦੇ ਪਾਰਕਿੰਗ ਦੇ ਕੇ ਨਾ, ਤੇ ਇੱਥੇ ਪਾਰਕ ਬਣਾਵਾਂਗੇ ਨਾਲ।
ਜੀ ਜੀ, ਚਲੋ ਗੁੱਡ, ਵੈਰੀ ਗੁੱਡ। ਸਾਈਡ ਤੇ ਸਾਰੀ ਬਾਉਂਡਰੀ ਵਾਲ ਕਵਰ ਹੋ ਜਾਊਗੀ ਸਾਰੀ ਨਾ।
ਹਾਂ ਸਰ, ਬਾਉਂਡਰੀ ਵਾਲ ਸਾਰੀ ਕਵਰ ਹੈ।
Very good, very good. ਕਿੰਨੇ ਦਾ ਬਜਟ ਆਪਣਾ ਹੈ?
ਇਹ ਸਰ 290 ਦਾ।
290 ਦਾ। ਤੇ ਐਂਡ ਕੰਮ ਤਾਂ ਸ਼ੁਰੂ ਆਲਮੋਸਟ ਹੋ ਹੀ ਗਿਆ, ਸਟਾਰਟ।
ਹਾਂ ਸਰ, ਹੋ ਗਿਆ, ਤੁਹਾਨੂੰ ਦਿਖਾਉਂਦੇ
ਟਾਈਮ ਕੰਪਲੀਸ਼ਨ?
ਇੱਕ ਸਾਲ ਦਾ ਟਾਈਮ ਸੀਗਾ।
ਸਾਲ ਦਾ। ਓਕੇ, ਠੀਕ ਹੈ, ਸਾਲ ਚ ਹੋ ਜਾਊਗਾ। ਮੇਰੇ ਖਿਆਲ ਘੱਟ ਸੀ ਟਾਈਮ, ਮੇਰੇ ਖਿਆਲ 6 ਮਹੀਨੇ ਦਾ ਸੀਗਾ। ਹੈਂ, ਦੇਖੋ ਤਾਂ ਪੇਪਰ ਚੈੱਕ ਕਰਿਓ, ਟੈਂਡਰ ਦੇਖ ਲਿਓ, ਕਲੈਰੀਫਾਈ ਕਰ ਲਿਓ।
ਸਰ ਠੀਕ ਹੈ ਸਰ,
ਸਾਲ ਦਾ ਹੀ ਹੈ? ਹੈਂ,
ਗੱਲ ਨਹੀਂ
ਸਾਲ ਦਾ ਹੀ ਲਿਆ ਸੀ ਸਰ।
ਓਕੇ,
ਸਮਝੇ, ਸਾਨੂੰ ਕੰਪਲੀਸ਼ਨ ਕਰਾ ਕੇ ਨਾਲ ਨਾਲ ਇੱਥੇ ਕਰਾਓ ਨਾ ਜੀ, ਗੱਲ ਤਾਂ ਇਹ ਹੈ।
ਹਾਂਜੀ ਸਰ, ਹਾਂਜੀ, ਠੀਕ ਹੈ ਸਰ, ਠੀਕ ਹੈ।
ਨਹੀਂ, ਕਰਾ ਦਾਂਗੇ। ਧੰਨਵਾਦ ਜੀ, ਧੰਨਵਾਦ। ਚਲੋ ਠੀਕ, ਠੀਕ ਹੈ ਜੀ। ਲਓ, ਲਾ ਹੱਥ ਲਾਓ ਜੀ, ਆ ਜਾਓ ਜੀ।
ਲਓ ਜੀ ਲਓ।
ਲਓ ਜੀ ਭਾਜੀ, ਲਿਆਓ ਤਾਂ।
ਬੋਲੇ ਸੋ ਨਿਹਾਲ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ
ਚਲੋ ਜੀ, ਦੇਖੀਏ, ਜੈ। ਬਹੁਤ ਅੱਛਾ ਜੀ,
ਜੈ। ਗੁਰੂਦੇਵ ਧੰਨ ਧੰਨ ਗੁਰੂਦੇਵ ਰਵਿਦਾਸ ਮਹਾਰਾਜ ਕੀ
ਜੈ ਜੈ
ਕੀ ਬਾਤ ਹੈ ਜੀ, ਬਹੁਤ ਬਹੁਤ ਮੁਬਾਰਕਾਂ ਜੀ।
ਜੀ, ਧੰਨਵਾਦ ਜੀ, ਬਹੁਤ ਬਹੁਤ ਵਧਾਈ ਜੀ, ਮੁਬਾਰਕਬਾਦ ਜੀ। ਲਿਓ ਜੀ, ਲਿਓ ਜੀ, ਆ ਲਓ ਜੀ, ਲਓ ਜੀ, ਜੈ ਸ਼੍ਰੀ ਰਾਮ ਹੋ ਗਿਆ।
ਲਓ ਜੀ, ਜੈ ਸ਼੍ਰੀ ਰਾਮ ਹੋ ਗਿਆ।
ਆ ਲਓ, ਫੜੋ, ਆ ਦਿਓ ਜੀ, ਧੰਨਵਾਦ ਜੀ।
ਜੈ ਸ਼੍ਰੀ ਰਾਮ ਹੋ ਗਿਆ। ਲਓ ਜੀ, ਲਓ ਜੀ ਮਹਾਰਾਜ।
ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੁਸ਼ਿਆਰਪੁਰ ਵਿਖੇ ਇੱਕ ਬਹੁਤ ਵੱਡਾ ਤੋਹਫਾ, ਇੱਕ ਬਹੁਤ ਵੱਡੀ ਸੁਗਾਤ, ਜਿਹੜਾ ਫਾਇਰ ਸਟੇਸ਼ਨ ਪਹਿਲਾਂ ਸਿਟੀ ਵਿੱਚ ਸੀਗਾ, ਰੇਲਵੇ ਰੋਡ ਤੇ ਸੀਗਾ, ਜਿੱਥੇ ਬੜੀ ਉਹ ਟ੍ਰੈਫਿਕ ਦੀ ਪ੍ਰੋਬਲਮ ਆਉਂਦੀ ਸੀ ਤੇ ਐਮਰਜੈਂਸੀ ਵੇਲੇ ਜਦੋਂ ਗੱਡੀ ਬਾਹਰ ਕੱਢਣੀ ਹੋਵੇ, ਵੱਡੀ ਲਿਜਾਣੀ ਹੋਵੇ, ਤੇ ਸਾਡਾ ਜਿਹੜਾ ਸਮਾਂ ਜਿਹੜਾ ਖਰਾਬ ਹੁੰਦਾ ਸੀ, ਕਿਉਂਕਿ ਇਹ ਸਮਾਂ ਇੱਦਾਂ ਦਾ ਦੁਰਘਟਨਾ ਵੇਲੇ ਕਿ ਜਿੰਨਾ ਕੁ ਸਮਾਂ ਅਸੀਂ ਬਚਾ ਸਕੀਏ, ਟਾਈਮ ਸਿਰ ਪਹੁੰਚ ਸਕੀਏ, ਓਨਾ ਹੀ ਅੱਗੇ ਉਹ ਲਾਭ ਜਾਂ ਫਾਇਦਾ ਹੋ ਸਕਦਾ। ਤੇ ਅੱਜ ਇਸ ਸਮਾਗਮ ਵਿੱਚ ਸਾਡੇ ਨਾਲ ਇੱਥੋਂ ਦੇ ਐਮਐਲਏ ਸਾਹਿਬਾਨ ਜਿੰਪਾ ਜੀ, ਸਾਡੇ ਮੇਅਰ ਸਾਹਿਬਾਨ, ਸਾਡੇ ਕੌਂਸਲਰ ਸਾਹਿਬਾਨ ਤੇ ਸਾਡਾ ਪ੍ਰਸ਼ਾਸਨ ਪੂਰਾ ਲੋਕਲ ਬੋਡੀ ਦਾ, ਤੇ ਸਾਨੂੰ ਯਾਦ ਆ ਕਿ ਲੋਕ ਹੁਸ਼ਿਆਰਪੁਰ ਵਾਸੀਆਂ ਨੂੰ ਵੀ ਯਾਦ ਹੋਣਾ ਕਿ ਜਦੋਂ ਕੈਂਪੇਨ ਅਸੀਂ ਕਰਦੇ ਸੀ 2022 ਵਿੱਚ, ਜਦੋਂ ਦਰਬਾਰ ਲੱਗਦੇ ਸੀਗੇ, ਜਦੋਂ ਅਰਵਿੰਦ ਜੀ ਤੇ ਭਗਵੰਤ ਮਾਨ ਜੀ ਸਮੱਸਿਆਵਾਂ ਸੁਣਦੇ ਸੀਗੇ, ਤੇ ਉਦੋਂ ਵੀ ਇੱਕ ਬਹੁਤ ਵੱਡੀ ਮੰਗ ਉੱਠੀ ਸੀ ਜਿਹੜਾ ਹੁਸ਼ਿਆਰਪੁਰ ਸ਼ਹਿਰ ਦਾ ਫਾਇਰ ਸਟੇਸ਼ਨ ਹੈਗਾ, ਉਹਨੂੰ ਸ਼ਹਿਰੋਂ ਬਾਹਰ ਕੱਢ ਕੇ ਥੋੜਾ ਬਾਹਰਲੇ ਪਾਸੇ ਜਾਂ ਆਊਟਸਕਰਟ ਤੇ ਲਿਆਇਆ ਜਾਵੇ, ਤਾਂ ਕਿ ਜਿਹੜੀ ਕੰਜੈਸ਼ਨ ਵੀ ਕੱਟੀ ਜਾਵੇ ਤੇ ਜਿਹੜਾ ਸਮਾਂ ਹੈ ਕੀਮਤੀ ਉਹ ਵੀ ਬਚਾਇਆ ਜਾ ਸਕੇ। ਤੇ ਮੈਂ ਧੰਨਵਾਦੀ ਅਰਵਿੰਦ ਜੀ ਦਾ ਤੇ ਸੀਐਮ ਸਾਹਿਬ ਸਾਡੇ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਉਸ ਵੇਲੇ ਦੀ ਮੰਗ ਨੂੰ ਯਾਦ ਰੱਖਦੇ ਹੋਏ ਅੱਜ ਸਾਨੂੰ ਇੱਕ ਬਹੁਤ ਵੱਡੀ ਹੁਸ਼ਿਆਰਪੁਰ ਨੂੰ ਸੁਗਾਤ ਦਿੱਤੀ ਆ। ਤੇ ਮੈਂ ਧੰਨਵਾਦੀ ਆ ਸਾਰਿਆਂ ਦਾ। ਮੈਂ ਤੇ ਤਕਰੀਬਨ ਜਿਹੜਾ ਇਹ ਪ੍ਰੋਜੈਕਟ ਹੈਗਾ, ਇਹ 2 ਕਰੋੜ 90 ਲੱਖ ਦਾ ਹੈਗਾ ਤੇ 2 ਕਿੱਲੇ ਦਾ ਇਹ ਸਾਰੀ ਕੰਸਟਰਕਸ਼ਨ ਹੋਣੀ ਹੈਗੀ ਆ। ਤੇ ਤਕਰੀਬਨ ਸਾਲ ਦੇ ਅੰਦਰ ਅੰਦਰ ਹੀ ਆਪਾਂ ਕੋਸ਼ਿਸ਼ ਕਰਾਂਗੇ ਇਹਨੂੰ ਪੂਰਾ ਕਰਵਾ ਕੇ ਲੋਕ ਅਰਪਣ ਕੀਤਾ ਜਾਵੇ। ਮੈਂ ਇੱਕ ਵਾਰੀ ਫਿਰ ਅਰਵਿੰਦ ਜੀ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦੀ ਹਾਂ ਤੇ ਵਧਾਈ ਦਿੰਦਾ ਹੁਸ਼ਿਆਰਪੁਰ ਵਾਸੀਆਂ ਨੂੰ, ਵਧਾਈ ਦਿੰਦਾ ਲੋਕਲ ਸਾਡੇ ਐਮਐਲਏ ਸਾਹਿਬਾਨ ਜਿੰਪਾ ਜੀ, ਤੇ ਇੱਕ ਬਹੁਤ ਦੇਰ ਤੋਂ ਜਿਹੜੀ ਮੰਗ ਸੀ ਉਹ ਅੱਜ ਉਹ ਪੂਰੀ ਹੋਈ ਹੈ ਜੀ। ਧੰਨਵਾਦ ਜੀ।